ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਇਹ ਕਹਿੰਦੇ ਨੇ ਕਿ ਯਾਰ ਸਾਡੇ ਜਵਾਕਾਂ ਦਾ ਕੱਦ ਨਹੀਂ ਵੱਧਦਾ ਹਨਾ, ਤੇ ਮੈਂ ਤੁਹਾਨੂੰ ਅੱਜ ਤੋਂ ਇੱਕ ਰਿਜ਼ਲਟ ਕਰੋ ਚੈੱਕ। ਆ ਜਾਓ ਆ ਜਾਓ ਮਿੱਤਰੋ, ਭੱਜ ਕੇ ਆ ਜਾਓ, ਥੋੜਾ ਲੇਟ ਹੋ ਗਏ ਯਾਰ ਤੁਸੀਂ। ਕੀ ਹਾਲ ਚਾਲ ਪਹਿਲਾਂ ਤਾਂ ਠੀਕ ਹੈ?
ਵਧੀਆ।
ਐ ਦੱਸ ਪਹਿਲਾਂ ਤੇਰੀ ਉਮਰ ਕਿੰਨੀ ਹੈ?
ਮੇਰੀ ਸੋਲਾਂ ਸਾਲ।
ਸੋਲਾਂ ਸਾਲ, ਠੀਕ ਹੈ। ਤੇ ਜੇ ਕੱਦ ਦੀ ਗੱਲ ਕਰੋਗੇ, ਮੇਰੇ ਬਰਾਬਰ ਭਿੜ ਰਿਹਾ ਮੁੰਡਾ ਸੋਲਾਂ ਸਾਲ ਦਾ। ਤੇ ਤੇਰੀ ਉਮਰ ਕਿੰਨੀ ਹੈ?
ਚੌਦਾਂ ਸਾਲ ਜੀ।
ਚੌਦਾਂ ਸਾਲ। ਤੇ ਇਹਦੀ ਵੀ ਤੁਸੀਂ ਹਾਈਟ ਚੈੱਕ ਕਰ ਸਕਦੇ ਹੋ। ਇੱਕ ਤਾਂ ਜਿਹੜੇ ਇਹ ਕਹਿੰਦੇ ਨੇ ਭਾਵੇਂ ਮੁੰਡਾ ਭਾਵੇਂ ਕੁੜੀਆਂ ਵੀ ਸਾਡੇ ਜਵਾਕਾਂ ਦਾ ਕੱਦ ਨਹੀਂ ਵੱਧਦਾ, ਆਹ ਰਿਜ਼ਲਟ ਤੁਹਾਡੇ ਸਾਹਮਣੇ। ਇਹਨਾਂ ਨੇ ਇਹ ਜਿਹਾ ਕੀ ਕੀਤਾ ਉਹ ਵੀ ਦੱਸੂਗਾ। ਉਸ ਤੋਂ ਬਾਅਦ ਇਹ ਤੁਹਾਡੇ ਮੰਮਾ ਨੇ ਨਾ, ਹਨਾ? ਤੇ ਆਹ ਦੇਖ ਲਓ, ਮੈਂ ਕਹਿੰਦਾ ਆਪਾਂ ਜਾਦੂ ਕਹਿੰਦੇ ਹੁੰਦੇ ਆ ਨਾ, ਦੁਨੀਆ ਦਾ ਸਭ ਤੋਂ ਵੱਡਾ ਦਿਖਾਊਂਗਾ। ਹੁਣ ਇਹਦੇ ਵਿੱਚ ਫੋਟੋ 'ਚ ਜੋ ਇਨਸਾਨ ਨੇ, ਮੈਂ ਤੁਹਾਨੂੰ ਲਾਈਵ ਦਿਖਾਣਾ, ਤੁਸੀਂ ਪਛਾਣਨਾ ਨਹੀਂ। ਆਜੋ ਮੇਰੇ ਨਾਲ। ਜਿੰਨੇ ਵੀ ਆਪਣੇ ਭਰਾ ਵੀਡੀਓ ਦੇਖ ਰਹੇ ਆ, ਕਿਸੇ ਦਾ ਚਾਹੇ ਕੱਦ ਨਹੀਂ ਵੱਧ ਰਿਹਾ ਜੀ, ਚਾਹੇ ਜਿੰਨਾ ਮਰਜ਼ੀ ਵਜਨ ਹੈ। ਤੇ ਲਓ ਬਾਈ, ਹੁਣ ਆਹ ਫੋਟੋ ਦੇਖ ਲਿਓ ਕਿ ਥੋੜਾ ਜ਼ੂਮ ਕਰਕੇ ਦਿਖਾ ਦੇ ਲਵੇ ਆ ਕੇ ਹਨਾ। ਉਹ ਸਾਹਮਣੇ ਖੜੇ ਨੇਗੇ, ਤੁਸੀਂ ਪਛਾਣ ਲਓਗੇ। ਤੁਹਾਡੀ ਫੋਟੋ ਹੈ ਜੀ? ਉਹਨਾਂ ਨੇ ਗਾਲਾਂ ਬਹੁਤ ਕੱਢਣੀਆਂ ਨੇ ਜੀ। ਆਹ ਲਾ ਲਓ ਜੀ ਇੱਕ ਵਾਰੀ ਮਾਈਕ ਫੜ ਲਓ ਜੀ, ਤੇ ਆਹ ਵੀ ਦਿਖਾ ਦਿਓ, ਇਹ ਤੁਹਾਡੀ ਫੋਟੋ ਨਾ ਜੀ?
ਹਾਂਜੀ। ਹਾਂਜੀ।
ਕੌਣ ਕਹਿ ਦੂਗਾ ਵੀ ਇਹ ਇਹਨਾਂ ਦੀ ਫੋਟੋ? ਕਿੰਨੀ ਪੁਰਾਣੀ ਫੋਟੋ ਜੀ ਪਹਿਲਾਂ ਗੱਲ ਕਰੀਏ?
ਇਹ ਇੱਕ ਸਾਲ ਪੁਰਾਣੀ ਹੈ ਜੀ ਆਪਣੀ ਫੋਟੋ।
ਇੱਕ ਸਾਲ ਪੁਰਾਣੀ।
ਹਾਂਜੀ।
ਇਹ ਫੋਟੋ ਦੇ ਵਿੱਚ ਵਜਨ ਕਿੰਨਾ ਸੀਗਾ?
ਇਹਦੇ ਵਿੱਚ ਸੀਗਾ ਸੌ ਤੋਂ ਪਲੱਸ ਉੱਪਰ ਹੀ ਸੀਗਾ ਜੀ ਆਪਣਾ।
ਕੁਆਂਟਲ ਪਲੱਸ ਵਜਨ ਸੀ। ਅੱਜ ਕਿੰਨਾ ਜੀ?
ਅੱਜ ਹੈਗਾ ਜੀ ਮੇਰੇ ਸੱਤਰ ਕਿਲੋ ਜੀ।
ਸੱਤਰ ਕਿਲੋ, ਤੀਹ ਕਿਲੋ ਦੇ ਉੱਪਰ weight ਉਡਾਤਾ।
ਹਾਂਜੀ। ਹਾਂਜੀ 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 ਹਾਂਜੀ।
ਕਿੰਨੇ ਮਹੀਨੇ ਚ ਘਟਾਈ ਹੁਣ?
ਇਹ ਸਾਢੇ ਤਿੰਨ ਮਹੀਨਿਆਂ ਚ, ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਲੱਗ ਗਏ ਸੀਗੇ ਜੀ ਮੈਨੂੰ।
ਸਾਢੇ ਤਿੰਨ ਚਾਰ ਮਹੀਨੇ ਲਾ ਲਓ।
ਹਾਂਜੀ ਹਾਂਜੀ।
ਤੇ ਇਹਨੂੰ ਸਾਲ ਪਹਿਲਾਂ ਦੀ ਗੱਲ ਤੁਸੀਂ ਕਹਿ ਰਹੇ ਹੋ।
ਸਾਲ ਪਹਿਲਾਂ ਦੀ, ਹਾਂਜੀ ਹਾਂਜੀ।
ਜਿਹੜੇ ਇਹ ਕਹਿੰਦੇ ਨੇ ਬਈ ਯਾਰ ਜੇ ਵਜਨ ਘਟਾਈਏ, ਜੇ ਕੁਝ ਆਪਾਂ ਖਾ ਰਹੇ ਹਾਂ ਵੀ ਬਾਅਦ ਦੇ ਵਿੱਚ ਵਜਨ ਵਧ ਜਾਂਦਾ, ਤੁਹਾਡੇ ਸਾਹਮਣੇ ਰਿਜ਼ਲਟ ਹੈ। ਤੁਸੀਂ ਦੋਨੇ ਇੱਧਰ ਆਓ ਪਹਿਲਾਂ ਮੇਰੇ ਕੋਲ, ਐਵੇਂ ਨਾ ਖੜੋ।
ਹਾਂਜੀ।
ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਤੁਹਾਡਾ ਬੇਟਾ ਜੀ ਹਨਾ? ਇਹ ਤੇ ਕੀ ਜਾਦੂ ਕਰਿਆ ਜੀ?
ਹਾਂਜੀ, ਬੇਟਾ ਜੀ।
ਇਹਦਾ ਕੱਦ ਖੜ ਗਿਆ ਸੀਗਾ।
ਹਾਂਜੀ ਹਾਂਜੀ, ਇਹਦਾ ਹਾਈਟ ਬਹੁਤ ਖੜ ਗਈ ਸੀ, ਬਹੁਤ ਮੋਟਾ ਸੀਗਾ ਜੀ ਇਹ।
ਓਕੇ।
ਤਾਂ ਕੱਲ ਬਰਥਡੇ ਵੀ ਸੀਗਾ ਪਿਛਲੇ ਸਾਲ ਦੇ, ਆਪਾਂ ਤੁਹਾਨੂੰ ਇਹਦੀ ਫੋਟੋ ਵੀ ਦਿਖਾ ਦਾਂਗੇ। ਪਰ ਇੱਕ ਸਾਲ 'ਚ ਵਧੀਆ ਹਾਈਟ ਇੰਕਰੀਜ਼ ਕਰ ਲਈ, ਮੇਰੀ ਬੇਟੀ ਵੀ ਲੈ ਰਹੀ ਹੈ ਜੀ।
ਹਾਈਟ ਵਧੀਆ ਹਾਈਟ ਚੱਕ ਲਈ ਮੁੰਡੇ ਨੇ।
ਹਾਂਜੀ।
ਕੱਲਾ ਇਹ ਰਿਜ਼ਲਟ ਨਹੀਂ ਹੈਗਾ, ਇੱਕ ਆਪਣੇ ਨਾਲ ਭਰਾ ਵੀ ਖੜਾ ਹੈ।
ਹਾਂਜੀ।
ਹੁਣ ਕਈਆਂ ਨੂੰ ਯਕੀਨ ਜਿਹਾ ਨਹੀਂ ਹੋਣਾ। ਵੀਰੇ ਕਿੰਨਾ ਵਜਨ ਸੀ ਪਹਿਲਾਂ?
ਆਪਣਾ ਸੀਗਾ ਵੀਰੇ ਅੱਸੀ ਪਲੱਸ ਸੀਗਾ।
ਅੱਸੀ ਪਲੱਸ weight ਸੀਗਾ। ਹੁਣ ਕਈ ਕਹਿਣਾ ਕਹਿਣਗੇ ਤਾਂ ਬਾਈ ਤਾਂ ਜਮੀ ਸਲਿਮ ਟ੍ਰਿਮ ਹੈ। ਅੱਜ ਕਿੰਨਾ ਵਜਨ ਹੈ?
ਅੱਜ ਆਪਣਾ ਹੈਗਾ ਆ ਪੈਂਹਠ ਦੇ ਨਿਊ ਹੋ ਗਿਆ ਜੀ।
ਪੈਂਹਠ ਦੇ ਅਰਾਊਂਡ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੋਰ ਦਾ ਸੁਣ ਕੇ ਤੁਸੀਂ ਐ ਕਹੋਗੇ ਕਿ ਸ਼ੌਕ ਹੋ ਜਾਓਗੇ ਬਾਈ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ, ਕਿੰਨੇ ਸਾਲ?
ਤੁਸੀਂ ਲਾ ਲਓ ਬਾਈ ਤਕਰੀਬਨ।
ਆ ਤੁਹਾਡਾ ਬੇਟਾ ਨਾ?
ਹਾਂਜੀ ਹਾਂਜੀ ਹਾਂਜੀ, ਮੇਰਾ ਬੇਟਾ।
ਆ ਜਾ ਉਹਨਾਂ ਨੂੰ, ਆ ਜਾ। ਤੁਸੀਂ ਐ ਲਾ ਲਓ ਇਹਨਾਂ ਦੀ ਹਾਈਟ ਦੇ ਬਰਾਬਰ ਇਹਨਾਂ ਦਾ weight ਹੈ। ਕਿੰਨੇ ਸਾਲ ਪਹਿਲਾਂ ਦੀ ਉਹ ਜਿਹੜਾ ਆਪਣਾ ਵਜਨ ਸੀ ਪੁਰਾਣਾ?
ਹਾਂਜੀ। ਇਹ ਘੱਟ ਤੋਂ ਘੱਟ ਵੀ ਚਾਰ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਹੈ।
ਚਾਰ ਪੰਜ ਸਾਲ ਪਹਿਲਾਂ ਦੀ ਗੱਲ ਹੈ। ਵਜਨ ਘਟਾਇਆ ਸੀ ਆਪਣੇ ਪੁਰਾਣਾ। ਦੁਬਾਰਾ ਵੀਰੇ ਵਧੀਆ ਵਧੀਆ ਤੇ ਨਹੀਂ ਮਤਲਬ ਇਹ ਨਹੀਂ ਬਣਦਾ ਨਾ।
ਨਾ ਜੀ, ਮਤਲਬ ਹੀ ਨਹੀਂ ਬਣਦਾ ਕੋਈ, ਇਹ ਤੁਹਾਡੇ ਸਾਹਮਣੇ ਆ।
ਆ ਭਰਾ ਆਪਣੇ ਸਾਹਮਣੇ ਹੀ ਖੜਾ। ਹੁਣ ਜੇ ਗੱਲ ਕਰੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੇ ਬੇਟੇ ਤੇ ਜਾਦੂ ਕੀ ਕੀਤਾ, ਪਹਿਲਾਂ ਇਹਦੀ ਗੱਲ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹ ਸਾਰੇ ਲਾਂਬਾ ਮਰੀ ਜਾਂਦੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਲਾਂਬਾ ਕੋਈ ਨਹੀਂ ਮਰੂ ਪੰਜਾਬ ਨੂੰ।
ਹਾਂਜੀ।
ਪੰਜਾਬ ਦੇ ਮੁੰਡੇ ਕੁੜੀਆਂ ਛੇ ਛੇ ਫੁੱਟ ਦੇ ਹੋਣਗੇ ਮਿੱਤਰੋ।
ਹਾਂਜੀ।
ਇਹਨੂੰ ਕੀ ਕਰਿਆ ਜੀ? ਇਹ ਸਭ ਤੋਂ ਪਹਿਲਾਂ ਦੀ ਗੱਲ ਕਰੀਏ।
ਇਹਨੂੰ ਬਸ ਆਪਾਂ ਸਰ ਕਿਡਸ ਗਰੋ ਦਿੱਤਾ ਸੀਗਾ, ਜਿਵੇਂ ਕਿ ਆਪਾਂ ਨਾ ਇਹ ਪਾਣੀ ਦੇ ਵਿੱਚ ਦੇਣਾ ਹੁੰਦਾ ਵਾ।
ਓਕੇ। ਪਾਣੀ ਜਾਂ ਦੁੱਧ ਦੇ ਵਿੱਚ ਦੋਨਾਂ ਚੋਂ ਦੇ ਸਕਦੇ ਆ।
ਹਾਂਜੀ, ਦੁੱਧ 'ਚ ਵੀ ਦੇ ਸਕਦੇ ਹਾਂ ਆਪਾਂ, ਪਾਣੀ 'ਚ ਵੀ ਦੇ ਸਕਦੇ ਹਾਂ।
ਕਿਡਜ਼ ਗਰੋ ਦਿਖਾਇਓ ਜੀ, ਕਿੱਥੇ ਜੋ ਕਿਡਜ਼ ਗਰੋ ਜਿਹੜੀ ਜਿਹੜੀ ਦੀ ਗੱਲ ਕਰ ਰਹੇ ਹੋ ਤੁਸੀਂ?
ਤੇ ਆ ਫੜੀ ਪੁੱਤ।
ਲਓ ਬਈ।
ਇਹ ਆਪਣਾ ਕਿਡਸ ਗਰੋ ਆ ਜੀ।
ਅੱਛਾ, ਆਹ ਪਿਆ ਜੀ ਜਿਹੜਾ ਤੁਸੀਂ ਇਹਨੂੰ ਖਵਾ ਰਹੇ ਹੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਇਹਦੇ ਵਿੱਚ ਉਮਰ ਮੈਟਰ ਕਰਦੀ ਵੀ ਕਿੰਨੇ ਸਾਲ ਤੋਂ ਬੱਚੇ, ਕਿੰਨੇ ਸਾਲ ਦੇ?
ਨਹੀਂ, ਉਮਰ ਇਹਦੀ ਇਹਦੇ ਵਿੱਚ ਮਤਲਬ ਆਊਗੀ ਆਪਾਂ ਡੇਢ ਸਾਲ ਦੇ ਬੱਚੇ ਤੋਂ ਜੀ ਆਪਾਂ ਇਹਨੂੰ ਤੇ ਆਪਾਂ ਬੱਚੇ ਨੂੰ ਦੇ ਸਕਦੇ ਹਾਂ ਜੀ ਪੰਦਰਾਂ ਚੌਦਾਂ ਸਾਲ ਦੇ।
ਤੁਸੀਂ ਇੱਕ ਵਾਰੀ ਕਾਲਰ ਤੇ ਮਾਈਕ ਲਾ ਲਓ ਜੀ, ਇਹ ਮੈਨੂੰ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ
ਲਾਓ ਜੀ ਇੱਕ ਵਾਰੀ ਮਾਈਕ। ਅੱਛਾ, ਆਹਾ ਉਹ ਮਿੱਤਰੋ ਚੀਜ਼ ਹੈ ਜਿਨ੍ਹਾਂ ਦੇ ਜਵਾਕ ਕੱਦ ਕੁੱਦ ਨਹੀਂ ਕੱਢ ਰਹੇ, ਰਿਜ਼ਲਟ ਤੁਹਾਡੇ ਸਾਹਮਣੇ ਆ, ਦੋ ਜਵਾਕ ਤੁਹਾਡੇ ਸਾਹਮਣੇ ਕਰਤੇ। ਇਹ ਇਹਨਾਂ ਨੇ ਪਤਾ ਚੱਕਰ ਕੀ ਪੈਂਦਾ ਜੀ, ਉਹ ਕਈ ਵਾਰ ਐਂ ਕਹਿੰਦੇ ਨੇ ਕਿਸੇ ਹੋਰ ਦਾ ਜਵਾਕ ਦਿਖਾਤਾ, ਮਿੱਤਰੋ ਉਹ ਵੀ ਗੱਲ ਨਹੀਂ।
ਹਾਂਜੀ ਹਾਂਜੀ
ਇਹਨਾਂ ਨੇ ਆਪਦੇ ਪਰਿਵਾਰ ਨੇ ਪਹਿਲਾਂ ਆਪਣੇ ਤੇ ਕਰਿਆ ਸਾਰਾ ਕੁਝ ਰਿਜ਼ਲਟ, ਉਸ ਤੋਂ ਬਾਅਦ ਆਪਦੇ ਬੱਚਿਆਂ ਤੇ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਭਰੋਸਾ ਸਕੇ।
ਹਾਂਜੀ
ਮੈਂ ਤਾਂ ਜੀ ਬੱਚੇ ਨੂੰ ਪਿਲਾ ਕੇ ਚੈੱਕ ਕਰੂੰਗਾ।
ਹਾਂਜੀ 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 ਭਰਾ ਸਕਦੇ, ਹਾਂਜੀ।
ਲੈ ਬਈ, ਤੁਹਾਡੇ ਸਾਹਮਣੇ ਆ ਪਾ ਰਿਹਾ ਮੈਂ, ਮੈਂ ਤੇਰਾ ਘੋਲ ਕੇ ਪੀ ਕੇ ਦਿਖਾਣਾ ਹੈ, ਭਰੋਸਾ ਕਰਨਾ ਵੀ ਹਾਂ ਆਹੀ ਚੀਜ਼ ਪਾ ਕੇ ਤੇਰਾ ਕੱਦ ਵਧਿਆ।
ਹਲੋ।
ਲਓ ਬਾਈ, ਤੇ ਦੁੱਧ ਦੇ ਵਿੱਚ ਘੋਲੋ। ਅੱਛਾ, ਇੱਕ ਟਾਈਮ ਪੀਣਾ ਹੋਊਗਾ ਜੀ ਇਹ ਕਿ ਦੋ ਟਾਈਮ?
ਹਾਂਜੀ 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 ਹਾਂਜੀ।
ਕਿਵੇਂ ਪੀਣਾ ਜੀ, ਇੱਕ ਟਾਈਮ ਪੀਣਾ ਕਿ ਦੋ ਟਾਈਮ ਪੀਣਾ?
ਇਹ ਆਪਾਂ ਦੋ ਟਾਈਮ ਵੀ ਦੇ ਸਕਦੇ ਹਾਂ ਬੱਚੇ ਨੂੰ ਤੇ ਇੱਕ ਟਾਈਮ ਵੀ ਦੇ ਸਕਦੇ ਹਾਂ, ਹਾਂਜੀ।
ਇੱਕ ਟਾਈਮ ਵੀ ਦੇ। ਓਕੇ ਜੀ।
ਸਵੇਰੇ ਮਾਰਨਿੰਗ ਆਪਾਂ ਦੇ ਸਕਦੇ ਹਾਂ ਜੀ ਬੱਚੇ ਨੂੰ ਜਦੋਂ ਬੱਚੇ ਸਕੂਲ ਜਾਂਦੇ ਨੇ, ਤੇ ਸ਼ਾਮ ਨੂੰ ਨਾਈਟ ਟਾਈਮ ਵੀ ਦੇ ਸਕਦੇ ਹਾਂ ਜੀ ਆਪਾਂ।
ਹਾਂਜੀ, ਲੈ ਪੀ ਕੇ ਦਿਖਾ ਬਾਈ, ਐਵੇਂ ਗੱਲ ਨਹੀਂ ਬਣਦੀ।
ਪੀ ਲਾ ਪੁੱਤ। ਇਹ ਚਾਕਲੇਟ ਫਲੇਵਰ ਤਾਂ ਇਹਦਾ ਫੇਵਰੇਟ ਹੈ।
ਦਿਖਾ ਫਿਰ ਪੀ ਕੇ ਸਾਰਿਆਂ ਨੂੰ।
ਇੱਕ ਇਹ ਚਾਕਲੇਟ ਚਾਕਲੇਟ ਫਲੇਵਰ।
ਪੀਣ ਦਾ ਕਾਰਨ ਪਤਾ ਕੀ ਹੁੰਦਾ? ਪੀਣ ਦਾ ਕਾਰਨ ਕਈ ਐ ਕਹਿ ਦੇਣਗੇ ਬਈ ਯਾਰ ਅਸੀਂ ਆਪਦੇ ਜਵਾਕ ਨੂੰ ਆਹ ਚੀਜ਼ ਖਵਾ ਰਹੇ ਹਾਂ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕੋਈ ਸਾਡੇ ਜਵਾਕ ਨਾਲ ਸਿਹਤ ਤੇ ਖਿਲਵਾੜ ਨਾ ਹੋ ਜੇ।
ਹਾਂਜੀ ਹਾਂਜੀ।
ਹੁਣ ਪਿਆਉਣ ਦਾ ਖਾਲੀ ਗਲਾਸ ਦਿਖਾ ਦੇ ਸਾਰਿਆਂ ਨੂੰ ਇੱਕ ਵਾਰੀ, ਆਹ ਕਰ ਲਓ ਚੈੱਕ। ਇਹ ਹੁਣ ਪੀਣ ਦਾ ਕੀ ਹੈ ਕਿ ਤੁਹਾਡੇ ਮਨ ਦੇ ਵਿੱਚ ਇਹ ਵਹਿਮ ਦੂਰ ਹੋ ਗਿਆ ਵੀ ਯਾਰ ਬੱਚੇ ਦੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੈਗਾ ਜੀ।
ਨਹੀਂ ਨਹੀਂ, ਨੁਕਸਾਨ ਇਹ ਆਪਣਾ ਜੀ ਫਰੂਟ ਔਰ ਵੈਜੀਟੇਬਲ ਤੋਂ ਹੀ ਹੁੰਦੇ ਨੇ ਜੀ ਆਪਣੇ ਸਾਰੇ ਪ੍ਰੋਡਕਟ, ਜਿਵੇਂ ਆਪਣਾ ਇਹ ਕਿਡਸ ਮਲਟੀਵਿਟਾਮਿਨ ਹੋ ਗਏ ਜੀ, ਜਿਵੇਂ ਬੱਚਿਆਂ ਦੀ ਹਾਈਟ ਇੰਕਰੀਜ਼ ਹੁੰਦੀ ਹੈਗੀ ਜਾਂ ਬੱਚੇ ਜ਼ਿਆਦਾ ਪਤਲੇ ਨੇ ਜੀ, ਉਹਨਾਂ ਦੀ ਮਤਲਬ ਕਿ ਭੁੱਖ ਨਹੀਂ ਲੱਗਦੀ, ਭੁੱਖ ਦੀ ਕਰੇਵਿੰਗ ਵੀ ਵਧਾਉਂਦਾ ਜੀ ਆਪਣੀ ਇਹ।
ਇਹ ਬਣਿਆ ਕਾਹਦਾ ਹੁੰਦਾ ਜੀ ਇਹ? ਅੱਛਾ, ਇੱਕ ਆਪਾਂ ਕਹਦੇ ਕਿ ਮਲਟੀ ਵਿਟਾਮਿਨਸ, ਹਾਂਜੀ, ਜਿਹੜੇ ਬੋਡੀ ਨੂੰ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਪੂਰੀਆਂ ਕਰ ਦਿੰਦਾ।
ਹਾਂਜੀ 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 ਹਾਂਜੀ।
ਤੇ ਤੁਹਾਡੀ ਫੋਟੋ ਚੱਕੋ ਜੀ ਪਹਿਲਾਂ ਨੀਚੋਂ। ਤੇ ਇਹਨਾਂ ਤੇ ਕੀ ਜਾਦੂ ਕੀਤਾ ਜੀ ਤੁਹਾਨੂੰ ਇਹਨਾਂ ਤੇ?
ਇਹ ਵੀ ਜੀ ਮੈਂ weight lose ਦੇ ਪ੍ਰੋਡਕਟ ਨੇ ਜੀ ਆਪਣੇ, ਇਹ ਲਏ ਸੀਗੇ।
ਠੀਕ ਹੈ,
ਜਿਵੇਂ ਇਹਦੇ 'ਚ ਆਪਣੀ ਗ੍ਰੀਨ ਟੀ ਆ ਜਾਂਦੀ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਦਾਲਚੀਨੀ, ਹਿੰਗ, ਮਤਲਬ ਕਿ ਆਪਣੇ ਪੂਰੇ ਘਰ ਦੇ ਹਰਬਸ ਹੁੰਦੇ ਨੇ ਜੀ ਇਹਦੇ ਵਿੱਚ।
ਅੱਛਾ, ਐਂ ਦੱਸੋ ਜੀ, ਹੁਣ ਸਟੈਪ ਬਾਏ ਸਟੈਪ ਦੱਸਣਾ ਹੈ ਵੀ ਤੁਸੀਂ ਕੀ ਕੁਝ ਯੂਜ਼ ਕੀਤਾ ਆਪਦਾ ਵਜਨ ਘਟਾਉਣ ਦੇ ਲਈ।
ਹਾਂਜੀ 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 ਹਾਂਜੀ।
ਇੱਕ ਤਾਂ ਗ੍ਰੀਨ ਟੀ ਹੋ ਗਈ ਜੀ,
ਇਹ ਗ੍ਰੀਨ ਟੀ ਆ ਜੀ ਆਪਣੀ ਤੇ ਇਹ ਐਨਰਜੀ ਡਰਿੰਕ ਆ ਜੀ।
ਇਹ ਐਨਰਜੀ ਡਰਿੰਕ ਆ ਗਿਆ ਜੀ, ਠੀਕ ਹੈ।
ਹਾਂਜੀ, ਇਹ ਐਨਰਜੀ ਮਤਲਬ ਕਿ ਕਾਫੀ ਲੋਕਾਂ ਨੂੰ ਵੀਕਨੈਸ ਹੁੰਦੀ ਹੈ ਜਦੋਂ weight lose ਕਰਦੇ ਹਾਂ ਆਪਾਂ, ਹਨਾ ਜੀ, ਤਾਂ ਉਹ ਵੀ ਇਹਦੇ ਨਾਲ ਆਪਣੀ ਐਨਰਜੀ ਵੱਧਦੀ ਹੈ ਜੀ ਇਹਦੇ ਨਾਲ।
ਹਾਂ, ਇਹ ਤਾਂ ਨਾਰਮਲ ਜੀ ਗੱਲ ਹੈ ਜੀ। ਓਕੇ,
ਤੇ ਇੱਕ ਆਪਣੇ ਜਿਵੇਂ ਪ੍ਰੋਟੀਨ ਔਰ ਸ਼ੇਕ ਆ ਜੀ ਆਪਣਾ।
ਪ੍ਰੋਟੀਨ ਤਾਂ ਜ਼ਰੂਰੀ ਹੈ ਜਦੋਂ ਵਜਨ ਘਟੂਗਾ ਨਾ।
ਹਾਂਜੀ, ਪ੍ਰੋਟੀਨ ਔਰ ਇਹ ਆਪਣਾ ਸ਼ੇਕ ਆ ਜੀ, ਤੇ ਆਪਾਂ ਸ਼ੇਕ ਵੀ ਦੇ ਦਿੰਦੇ ਆ, ਆਪਣਾ ਖੁਦ ਦਾ ਕਸਟਮਾਈਜ਼ ਕਰਾਇਆ ਹੋਇਆ ਵਾ ਜੀ, ਤੇ ਫਰੂਟ ਔਰ ਵੈਜੀਟੇਬਲ ਤੋਂ ਬਣੇ ਹੋਏ ਨੇ ਜੀ ਆਪਣੇ।
ਓਕੇ ਓਕੇ, ਠੀਕ ਹੈ।
ਹਾਂਜੀ, ਤੇ ਇਹ ਵੀ ਕਾਫੀ ਲੋਕ ਕਹਿੰਦੇ ਨੇ ਵੀ ਸਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਜੀ। ਸਾਈਡ ਇਫੈਕਟ ਕੋਈ ਨਹੀਂ ਹੈਗਾ, ਕਿਉਂਕਿ ਮੈਂ ਖੁਦ ਵੀ ਆਪਣਾ ਯੂਜ਼ ਕਰਿਆ ਵਾ, ਸਾਢੇ ਤਿੰਨ ਮਹੀਨੇ 'ਚ, ਚਾਰ ਮਹੀਨੇ 'ਚ weight ਘਟਾਇਆ, ਤਾਂ ਉੱਦਾਂ ਹੀ ਮੈਂ ਅਸੀਂ ਅਗਾਂਹ ਵੀ ਫਿਰ ਕਸਟਮਾਈਜ਼ ਕਰਵਾਉਂਦੇ ਵੀ ਨਿਊਟ੍ਰੀਸ਼ਨ ਦਾ ਕੋਈ ਵੀ ਇਹਦੇ ਵਿੱਚ ਸਾਈਡ ਇਫੈਕਟ ਨਹੀਂ ਹੈਗਾ ਜੀ ਆਪਾਂ ਨੂੰ।
ਮੇਨ ਚੀਜ਼ ਕੀ ਹੁੰਦਾ, ਅਗਲਾ ਕਹਿੰਦਾ ਯਾਰ ਰਿਜ਼ਲਟ ਦਿਖਾਓ। ਦੋ ਰਿਜ਼ਲਟ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ
ਪਹਿਲਾਂ ਤੁਸੀਂ ਐਂ ਲਾ ਲਓ ਵੀ ਆਪਾਂ ਕਿਸੇ ਹੋਰ ਨੂੰ ਕਿਉਂ ਦਿਖਾਂਗੇ, ਤੁਸੀਂ ਆਪਦਾ ਆਪ ਹੀ ਘਟਾਇਆ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਕੱਦ ਵਧਾਉਣਾ, ਬੱਚੇ ਦੀ ਹਾਈਟ ਨੂੰ ਚੈੱਕ ਕਰਾ ਦੀ, ਕਿਸੇ ਨੇ ਵਜਨ ਘਟਾਉਣਾ, ਫੈਟ ਵਧੀ ਹੋਈ ਹੈ, ਤਾਂ ਤੁਹਾਡੇ ਸਾਹਮਣੇ ਰਿਜ਼ਲਟ ਦੋ ਲਾਈਵ ਖੜੇ ਨੇ।
ਹਾਂਜੀ ਹਾਂਜੀ
ਹੁਣ ਤੀਜੀ ਚੀਜ਼ ਆ ਜਾਂਦੀ ਹੈ ਜੀ, ਅੱਜ ਦੀ ਜਿਹੜੀ ਯੰਗ ਜਨਰੇਸ਼ਨ ਹੈ ਜੀ, ਉਹਨਾਂ ਨੂੰ ਸਕਿਨ ਦੇ ਰਿਲੇਟਡ ਬਹੁਤ ਸਾਰੀ ਦਿੱਕਤਾਂ ਨੇ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਸਕਿਨ ਬੂਸਟਰ ਵੀ ਹੈ ਜੀ ਆਪਣੇ ਕੋਲ, ਜਿੱਦਾਂ ਕਿ ਆਹ ਸਕਿਨ ਬੂਸਟਰ ਆ ਜੀ ਆਪਣਾ।
ਓਕੇ,
ਤੇ ਇਹਦੇ 'ਚ ਮਤਲਬ ਕਿ ਆਪਣੇ ਕੈਲਸ਼ੀਅਮ ਹੋ ਗਏ, ਵਿਟਾਮਿਨ ਹੋ ਗਏ, ਹੈ ਨਾ ਜੀ, ਤੇ ਸਕਿਨ ਦੇ ਸਾਰੇ ਇਹਦੇ 'ਚ ਆਪਣੇ ਪਾਏ ਹੁੰਦੇ ਨੇ।
ਓਕੇ।
ਬਸ ਇੱਕ ਪਾਊਚ ਲੈਣਾ ਹੁੰਦਾ ਜੀ ਇਹ ਆਪਾਂ ਪਾਣੀ 'ਚ ਘੋਲ ਕੇ।
ਅੱਛਾ, ਪਾਣੀ ਦੇ ਵਿੱਚ ਘੋਲ ਕੇ।
ਹਾਂਜੀ ਹਾਂਜੀ
ਅੱਛਾ, ਕਿਹੜੇ ਕਿਹੜੇ ਦਿੱਕਤਾਂ ਤੋਂ ਇਹਨੂੰ ਆਰਾਮ ਮਿਲ ਸਕਦਾ ਜੀ ਸਕਿਨ ਬੂਸਟਰ ਦੇ ਨਾਲ?
ਹਾਂਜੀ, ਸਕਿਨ ਲਈ ਜਿਵੇਂ ਆਪਕੋ ਹੁੰਦਾ ਵਾ ਵੀ ਆਪਣੇ ਸਕਿਨ ਦੀ ਛਾਈਆਂ ਹੁੰਦੀਆਂ ਨੇ, ਛਾਈਆਂ ਨੂੰ ਗਰੀਸ ਕਰਦੀ ਹੈ, ਤੇ ਕਾਫੀ ਲੋਕਾਂ ਦੇ ਕਹਿੰਦੇ ਬਲੈਕਨੈਸ ਹੋ ਗਈ ਫੇਸ ਤੇ, ਤਾਂ ਉਹ ਵੀ ਰਿਕਵਰੀ ਹੁੰਦੀ ਹੈ।
ਛਾਈਆਂ ਹੋ ਗਈਆਂ। ਹਾਂਜੀ।
ਤਿੰਨ ਮੰਥ ਦਾ ਹੁੰਦਾ ਆਪਣਾ ਕੋਰਸ ਇਹ, ਪਰ ਮਤਲਬ ਕਿ ਕਸਟਮਰਾਂ ਨੂੰ ਪੰਦਰਾਂ ਦਿਨਾਂ 'ਚ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਂਦਾ ਵਾ ਜੀ।
ਓਕੇ,
ਤੇ ਕਾਫੀ ਕਸਟਮਰ ਕਹਿੰਦੇ ਨੇ ਸਾਨੂੰ ਅੱਧਾ ਦੇ ਦਿਓ, ਹਾਫ ਦੇ ਦਿਓ, ਤਾਂ ਪੰਦਰਾਂ ਦਿਨਾਂ ਦੇ ਵਿੱਚ ਉਹ ਲੈਂਦੇ ਤਾਂ ਪੰਦਰਾਂ ਦਿਨਾਂ 'ਚ ਰਿਜ਼ਲਟ ਵੀ ਦਿਖਣਾ ਸ਼ੁਰੂ ਹੋ ਜਾਂਦਾ।
ਰਿਜ਼ਲਟ ਮਿਲ ਜਾਂਦਾ।
ਫਿਰ ਉਹ ਦੋ ਤੋਂ ਤਿੰਨ ਮੰਥ ਲੈਂਦੇ ਨੇ ਜੀ ਕਸਟਮਰ ਆਪਣੇ।
ਜਿਹੜਾ ਆਪਣਾ ਵਜਨ ਘਟਾਉਣ ਵਾਲਾ ਜੀ ਤੁਹਾਨੂੰ ਦਿੱਤਾ ਹਾ, ਹੁਣ ਮੰਨ ਕੇ ਚੱਲੋ ਮੈਂ ਤੁਹਾਡੇ ਕੋਲ ਆਇਆ ਜੀ, ਮੈਨੂੰ ਜ਼ਿੰਮੇਵਾਰੀ ਕੀ ਮਿਲੂਗੀ ਜੇ ਮੈਨੂੰ ਫਰਕ ਨਾ ਮਿਲੇ ਜੀ?
ਹਾਂਜੀ ਹਾਂਜੀ ਹਾਂਜੀ, ਇਹ three days money back warranty ਹੋਊਗੀ ਜੀ, ਵੀ ਅਗਰ ਤਿੰਨ ਦਿਨਾਂ ਦੇ ਵਿੱਚ weight ਨਹੀਂ ਘਟਦਾ ਤਾਂ ਆਪਾਂ ਖੁੱਲ੍ਹਾ ਨਿਊਟ੍ਰੀਸ਼ਨ ਪ੍ਰੋਡਕਟ ਆਪਣਾ ਵਾਪਸ ਲੈਂਦੇ ਹਾਂ ਜੀ।
ਅੱਛਾ, ਜਾਂ ਅਗਲੇ ਦੇ ਪੈਸੇ ਵਾਪਸ ਕਰ ਦਾਂਗੇ ਆਪਾਂ, ਇਹ ਚੀਜ਼ ਦੀ ਆਪਣੀ ਸ਼ੋਰਟੀ ਹੈਗੀ ਆ।
ਹਾਂਜੀ, ਪੈਸੇ ਵਾਪਸ ਕਰਾਂਗੇ ਜੀ ਆਪਣਾ। ਜਿਵੇਂ ਆਪਾਂ ਔਨਲਾਈਨ ਆਪਣਾ ਕਰਵਾਉਂਦੇ ਹਾਂ ਜੀ, ਤੇ ਔਨਲਾਈਨ ਦੇ ਵਿੱਚ ਕੀ ਹੁੰਦਾ ਵਾ ਵੀ ਆਪਣਾ ਔਨਲਾਈਨ ਆਪਣੀ ਮਤਲਬ ਐਕਸਟਰਾ ਚਾਰਜਿਸ ਲੱਗਦੇ ਨੇ, ਸੌਰੀ, ਬਾਹਰਲੀ ਕੰਟਰੀ ਐਕਸਟਰਾ ਚਾਰਜਿਸ ਲੱਗਦੇ, ਪੰਜਾਬ ਦੇ ਵਿੱਚ ਕੋਈ ਐਕਸਟਰਾ ਚਾਰਜਿਸ ਨਹੀਂ ਹੈਗੇ ਜੀ ਆਪਣੇ।
ਅੱਛਾ ਜੀ, ਕੋਈ ਇੰਡੀਆ ਤੋਂ ਮੰਗਵਾ ਰਿਹਾ ਜੀ ਤਾਂ ਕੁਰੀਅਰ ਦੇ ਪੈਸੇ ਨਹੀਂ ਦੇਣੇ, ਜੇ ਕੋਈ ਬਾਹਰੋਂ ਬੈਠਾ ਮੰਗਾ ਰਿਹਾ ਤਾਂ ਤੁਹਾਡੇ ਲੱਗਣਗੇ, ਕੋਈ ਕਸਟਮ ਡਿਊਟੀ ਲੱਗ ਜਾਂਦੀ ਉਹਦੀ।
ਹਾਂਜੀ, ਤਾਂ ਕੋਈ ਕੋਰੀਅਰ ਦੇ ਪੈਸੇ ਨਹੀਂ ਹੈਗੇ। ਹਾਂਜੀ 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 ਹਾਂਜੀ।
ਜਿਹੜਾ ਤੁਸੀਂ ਸਕਿਨ ਬੂਸਟਰ ਕਿਹਾ ਜੀ, ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਤੇ ਨਹੀਂ ਜੀ?
ਨਹੀਂ ਨਹੀਂ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਮੈਨੂੰ ਤਾਂ ਪੀ ਕੇ ਦਿਖਾਓ ਜੀ, ਮੈਂ ਤਾਂ ਤਾਂ ਮੰਨੂਗਾ।
ਕੈਂਚੀ ਲੈ ਕੇ ਜੋ ਤੁਹਾਨੂੰ ਕੈਂ
ਕੋਈ ਨਹੀਂ, ਹੱਥ ਨਾਲ ਕੱਟ ਲਓ ਜਾਂ ਕਿਵੇਂ ਵੀ ਕੱਟ ਲਓ, ਜਿਵੇਂ ਤੁਹਾਨੂੰ ਕੱਟਿਆ ਜਾਂਦਾ ਹੈਗਾ।
ਹਾਂਜੀ
ਲੈ ਬਾਈ, ਆਹ ਤੁਹਾਡੇ ਸਾਹਮਣੇ ਹੈ, ਲੈ ਵੀ ਆ ਜਾ ਹੁਣ। ਇਹਦੇ ਉੱਪਰ ਲਿਖਿਆ ਵੀ ਹੈ ਕੋਲੇਜਨ ਐਂਡ ਬਾਇਓਟਿਨ, ਇਹ ਦੋ ਇਹ ਚੀਜ਼ਾਂ ਨੇ ਮਿੱਤਰੋ ਜਿਹੜੀਆਂ ਸਕਿਨ ਦੇ ਲਈ ਵਧੀਆ ਹੁੰਦੀਆਂ ਨੇਗੀਆਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ,
ਕਸਟਮਰਾਂ ਨੂੰ ਪੀਣ 'ਚ ਵੀ ਇੱਦਾਂ ਨਹੀਂ ਲੱਗਦਾ ਹੈ ਕੋਈ ਟੇਸਟ ਨਹੀਂ ਹੈਗਾ ਜੀ।
ਅਲੱਗ-ਅਲੱਗ ਫਲੇਵਰ ਆਉਂਦੇ ਹੋਣੇ ਜੀ ਫਿਰ ਤੇ।
ਨਹੀਂ ਨਹੀਂ, ਇੱਕੋ ਹੀ ਸੇਮ ਫਲੇਵਰ ਆ ਜੀ, ਤੇ ਇੱਕ ਟੇਸਟ ਵੀ ਬਹੁਤ ਵਧੀਆ, ਜਿਵੇਂ ਆਪਾਂ ਜੂਸ ਪੀਂਦੇ ਹੁੰਦੇ ਆ ਜੀ।
ਓਕੇ ਓਕੇ, ਬਸ ਇਹਨੂੰ ਪਾਣੀ 'ਚ ਘੋਲਣਾ ਤੇ ਪੀ ਜਾਣਾ। ਲਓ ਵੀ ਆ ਤੁਹਾਡੇ ਸਾਹਮਣੇ ਪੀ ਕੇ ਦਿਖਾਤਾ।
ਹਾਂਜੀ
ਪੀਣ ਦਾ ਕਾਰਨ ਕੀ ਹੁੰਦਾ ਹੁੰਦਾ ਯਾਰ, ਤੁਹਾਨੂੰ ਸ਼ੋਰਟ ਹੀ ਹੋ ਜੇ, ਬਸ ਗੱਲ ਖਤਮ ਇੱਥੇ ਹੁੰਦੀ ਹੈ। ਤੇ ਸਾਰੀ ਪੀ ਗਏ ਜੀ ਹੈ। ਇੱਕ ਤਾਂ ਹੀ ਜੇ ਤਾਂ ਕਿਸੇ ਨੇ ਆਪਣੇ ਲਵੇ ਉਰੇ ਆਉਣਾ ਹੈ, ਕੰਸਲਟੈਂਸੀ ਕਰਨੀ ਹੈ, ਆਪਣਾ ਜਿਹੜਾ ਨਿਊਟ੍ਰੀਸ਼ਨ ਦਾ ਆਫਿਸ ਹੈ ਕਿੱਥੇ ਪੈਂਦਾ ਜੀ, ਐਡਰੈਸ ਕੀ ਹੈਗਾ ਆਪਣਾ?
<laughs> ਹਾਂਜੀ ਹਾਂਜੀ। ਇਹ ਆਪਣਾ ਮਲੇਰਕੋਟਲਾ ਰੋਡ ਜੀ, ਖੰਨੇ।
ਓਕੇ ਜੀ।
ਹਾਂਜੀ
ਜੇ ਮਤਲਬ ਘਰੇ ਤਾਂ ਜਿਹੜੇ ਤੁਸੀਂ ਦੂਰ ਬੈਠੇ ਹੋਗੇ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਰੇ ਆਉਣ ਦੀ ਵੀ ਲੋੜ ਨਹੀਂ।
ਹਾਂਜੀ ਹਾਂਜੀ। ਕੈਸ਼ ਔਨ ਡਿਲੀਵਰੀ ਵੀ ਆਪਾਂ ਕਰਵਾਉਂਦੇ ਆ ਜੀ।
ਅੱਛਾ, ਜਦੋਂ ਆ ਘਰੇ ਪਹੁੰਚ ਗਏ,
ਜਦੋਂ ਪੇਮੈਂਟ, ਜਦੋਂ ਤੁਹਾਡਾ ਪਾਰਸਲ ਪਹੁੰਚ ਜੂਗਾ ਜੀ, ਉਹ ਤੋਂ ਬਾਅਦ ਤੁਸੀਂ ਪੇਮੈਂਟ ਕਰ ਸਕਦੇ ਹੋ ਜੀ।
ਸਕਰੀਨ ਦੇ ਨੰਬਰ ਚੱਲ ਰਹੇ ਨੇ ਬਾਈ, ਜਿਨ੍ਹਾਂ ਦੇ ਜਵਾਕਾਂ ਦੇ ਵੱਧ ਫੁੱਲ ਨਹੀਂ ਰਹੇ, ਕੱਦ ਨਹੀਂ ਵੱਧ ਰਹੇ, ਉਹ ਵੀ ਕੰਟੈਕਟ ਕਰ ਲਿਓ।
ਹਾਂਜੀ
ਤੇ ਜਿਹੜੇ ਇਹ ਵਰਡ ਸੁਣ ਸੁਣ ਕੇ ਅੱਕ ਗਏ, ਮੋਟਾ ਮੋਟੀ ਉਹ ਜਾਂਦਾ ਉਹ ਫਲਾਣਾ ਮੋਟਾ, ਉਹ ਤਾਂ ਹੱਸ ਕੇ ਆ ਜਾਣਾ ਆਪਣੇ ਕੋਲ ਜੀ।
ਹਾਂਜੀ ਹਾਂਜੀ ਹਾਂਜੀ
ਔਰ ਜਿਹੜੇ ਮੁੰਡੇ ਕੁੜੀਆਂ ਯਾਰ ਤੁਸੀਂ ਲੱਖਾਂ ਲੱਖਾਂ ਰੁਪਏ ਦਵਾਈਆਂ ਖਰਾਬ ਕਰਤੀਆਂ, ਚਿਹਰੇ ਦੀ ਸਮੱਸਿਆ ਹੋ ਜਾਂਦੀ ਹੈ, ਪਿੰਪਲ ਪੁੰਪਲ ਦਾਗ ਦੂਗ ਸੌ ਕੁਛ ਹੋ ਜਾਂਦਾ ਯਾਰ ਹਨਾ, ਤਾਂ ਤੁਸੀਂ ਇੱਕ ਵਾਰੀ ਇਹ ਵਰਤ ਕਰੋ, ਪੰਦਰਾਂ ਦਿਨਾਂ ਦੇ ਵਿੱਚ ਇਹ ਰਿਜ਼ਲਟ ਹੈ।
ਹਾਂਜੀ ਹਾਂਜੀ ਹਾਂਜੀ
ਕੋਈ ਜ਼ਿਆਦਾ ਮਹਿੰਗਾ ਵੀ ਨਹੀਂਗਾ, ਆਪਾਂ ਕਹਿੰਦੇ ਕਿ ਹਾਂ ਬੜੀ ਲੱਖਾਂ ਲੱਖਾਂ ਚ ਨਾ ਵੀ, ਕੁਛ ਕੁ ਹਜ਼ਾਰਾਂ ਰੁਪਏ ਦੇ ਵਿੱਚ ਇਹ ਚੀਜ਼ਾਂ ਮਿਲ ਜਾਂਦੀਆਂ ਹਨਾ ਜੀ।
ਹਾਂਜੀ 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 ਹਾਂਜੀ।
ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੀ, ਕਰ ਲਿਓ ਕੰਟੈਕਟ। ਬਾਕੀ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਜੀ।